ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਅੱਜ ਥੋੜੇ ਬਾਹਰਲੇ ਮਾਹੌਲ 'ਚ ਵੀਡੀਓ ਬਣਾ ਰਹੇ ਹਾਂ, ਛੋਟੀ ਜਿਹੀ ਵੀਡੀਓ ਧਿਆਨ ਨਾਲ ਸੁਣਿਓ। ਅੱਜ ਆਪਾਂ ਗੱਲ ਕਰਾਂਗੇ ਜੀ ਵੀ ਇਕੱਲੇ ਰਹਿਣ ਦੇ ਫਾਇਦੇ ਹਨਾ, ਵੀ ਇਕੱਲੇ ਰਹਿਣ 'ਚ ਕੀ ਫਾਇਦੇ ਨੇ। ਕਈ ਲੋਕ ਕਹਿੰਦੇ ਯਾਰ ਇਕੱਲੇ ਰਹਿਣ 'ਚ ਕੀ ਫਾਇਦਾ ਹੈ ਹਨਾ, ਵੀ ਇਕੱਲੇ ਨਹੀਂ ਰਹਿਣਾ ਚਾਹੀਦਾ ਹਨਾ। ਇੱਥੇ ਆਪਾਂ ਗੱਲ ਕਰਾਂਗੇ ਇਕੱਲੇ ਰਹਿਣ ਤੋਂ ਮਤਲਬ ਇਹ ਨਹੀਂ ਵੀ ਆਪਣੀ ਫੈਮਿਲੀ ਤੋਂ ਅਲੱਗ ਰਹਿਣਾ ਜਾਂ ਆਪਣੇ ਯਾਰਾਂ ਦੋਸਤਾਂ ਤੋਂ ਅਲੱਗ ਰਹਿਣਾ, ਵੀ ਕਿਸੇ ਨਾਲ ਮੇਲ ਜੋਲ ਹੀ ਨਹੀਂ ਰੱਖਣਾ। ਨਹੀਂ, ਆਪਾਂ ਇਹ ਗੱਲ ਨਹੀਂ ਕਰਾਂਗੇ। ਇੱਥੇ ਗੱਲ ਕਹਿਣ ਦਾ ਮਤਲਬ ਇਹ ਆ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਵੀ ਦੋ ਤਰ੍ਹਾਂ ਦੀ, ਦੋ ਕੈਟਾਗਰੀਆਂ ਹੁੰਦੀਆਂ ਨੇ ਲੋਕਾਂ ਦੀਆਂ ਹਨਾ। ਇੱਕ ਤਾਂ ਇਹ ਸੋਚ ਰੱਖਦੇ ਵੀ ਰੱਖਦੇ ਨੇ ਵੀ ਮੈਂ ਯਾਰ ਇਕੱਲਾ ਕੁਝ ਨਹੀਂ ਕਰ ਸਕਦਾ, ਠੀਕ ਆ, ਵੀ ਮੈਨੂੰ ਕਿਸੇ ਨਾ ਕਿਸੇ ਦਾ ਸਾਥ ਚਾਹੀਦਾ। ਤੇ ਦੂਸਰੀ ਕੈਟਾਗਰੀ ਇਹ ਹੁੰਦੀ ਹੈ ਵੀ ਉਹ ਬੰਦੇ ਕਹਿੰਦੇ ਯਾਰ ਮੈਂ ਇਕੱਲਾ ਹੀ ਕਾਫੀ ਆ, ਮੈਂ ਕਰ ਸਕਦਾ, ਮੇਰੇ 'ਚ ਕੈਪੇਬਿਲਿਟੀ ਹੈਗੀ ਆ ਹਨਾ। ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਅੰਦਰ ਆਪਣੇ ਬਣਾ ਲਓ ਵੀ ਹਾਂ ਯਾਰ ਮੈਂ ਇਕੱਲਾ ਸਭ ਕੁਝ ਕਰ ਸਕਦਾ ਹਾਂ ਹਨਾ, ਮੇਰੇ ਅੰਦਰੋਂ ਹੈਗੀ ਆ ਪਾਵਰ ਹਨਾ, ਮੈਂ ਜੋ ਜੋ ਮੈਂ ਸੋਚਿਆ ਉਹ ਮੈਂ ਕਰ ਸਕਦਾ ਹਾਂ ਹਨਾ। ਇਹ ਸੋਚ ਬਣਾਓ ਪਹਿਲਾਂ ਪੋਜ਼ਿਟਿਵ ਹਨਾ, ਵੀ ਇਹ ਇਕੱਲਾ ਬੰਦਾ ਵੀ ਹਰ ਕੰਮ ਕਰ ਸਕਦਾ ਹੈ, ਠੀਕ ਹੈ ਜੀ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਇਕੱਲੇ ਰਹਿਣ ਦਾ ਮਤਲਬ ਇਹ ਆ ਵੀ ਜਦੋਂ ਅਸੀਂ ਕਿਸੇ ਤੇ ਡਿਪੈਂਡ ਹੋ ਜਾਂਦੇ ਹਾਂ ਹਨਾ, ਸਾਡੀ ਕੋਈ ਥਰਡ ਪਰਸਨ ਕੋਈ ਬੰਦਾ ਸਾਡੀ ਲੋੜ ਬਣ ਜਾਂਦਾ ਹਨਾ, ਜਦੋਂ ਜ਼ਿਆਦਾ ਲੋੜ ਪੈਂਦਾ ਫਿਰ ਅਸੀਂ ਕਈ ਕੰਮ ਪੈਂਡਿੰਗ ਕਰ ਦਿੰਦੇ ਹਾਂ ਹਨਾ। ਮੰਨ ਲਓ ਅਸੀਂ ਕਿਤੇ ਜਾਣਾ ਸੀ, ਉਹਨੂੰ ਬੰਦੇ ਨੂੰ ਫੋਨ ਕਰਦੇ ਹਾਂ ਚੱਲ ਯਾਰ ਕੰਮ ਜਾ ਕੇ ਆਉਣਾ ਹਨਾ, ਉਹ ਨਹੀਂ ਅਵੇਲੇਬਲ ਹੁੰਦਾ, ਅਸੀਂ ਆਪਣਾ ਕੰਮ ਡਿਲੇ ਕਰ ਦਿੰਦੇ ਹਾਂ ਹਨਾ। ਉਸ ਚੀਜ਼ ਦਾ ਸਾਨੂੰ ਨੁਕਸਾਨ ਆ ਹਨਾ, ਸਾਡੇ ਜੋ ਗਰੋਥ ਹੋਣੀ ਹੈ, ਜੋ ਸਾਡੀ ਲਾਈਫ ਦੀ, ਜੋ ਸਾਡਾ ਫਿਊਚਰ ਆ ਹਨਾ, ਜੋ ਅਸੀਂ ਪਲੈਨਿੰਗ ਕਰਦੇ ਹਾਂ, ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀਆਂ ਨੇ ਹਨਾ। ਸੋ ਇਸ ਲਈ ਕਦੇ ਵੀ ਕਿਸੇ ਤੇ ਡਿਪੈਂਡ ਨਾ ਹੋਵੋ। ਇਕੱਲੇ ਰਹਿਣ ਦਾ ਮਤਲਬ ਇਹ ਹੈ ਵੀ ਕਿਸੇ ਤੇ ਜ਼ਿਆਦਾ ਡਿਪੈਂਡ ਨਾ ਰਹੋ ਹਨਾ, ਵੀ ਜੋ ਕੰਮ ਕਰਨਾ ਤੁਸੀਂ ਆਪ ਕਰੋ, ਵੀ ਤੁਸੀਂ ਇਹ ਸੋਚੋ ਵੀ ਹਾਂ ਵੀ ਮੈਂ ਕਰ ਸਕਦਾ ਹਾਂ। ਇਕੱਲੇ ਰਹਿਣ ਦਾ ਮੇਨ ਮਤਲਬ ਇਹ ਹੁੰਦਾ। ਤੇ ਜੇ ਤੁਸੀਂ ਜ਼ਿਆਦਾ ਲੋਕਾਂ ਦੇ ਵਿੱਚ ਵਿਚਰੋਗੇ ਜ਼ਿਆਦਾ ਹਨਾ, ਤੁਹਾਡਾ ਸਮਾਂ ਵੀ ਉਨਾ ਹੀ ਜ਼ਿਆਦਾ ਉਹ ਚੀਜ਼ 'ਚ ਵੇਸਟ ਹੋਊਗਾ ਹਨਾ। ਹਾਂ, ਜਿਹੜੇ ਬੰਦੇ ਸਾਡੇ ਲਿੰਕ ਦੇ ਵਿੱਚ ਹੁੰਦੇ ਨੇ, ਜਿਹੜੇ ਸਾਡੇ ਬਿਜ਼ਨਸ ਨੂੰ ਲੈ ਕੇ ਜਾਂ ਸਾਡੇ ਹੋਰ ਚੀਜ਼ਾਂ ਨੂੰ ਲੈ ਕੇ ਸਾਨੂੰ ਮੋਟੀਵੇਟ ਕਰਦੇ ਆ, ਉਹਨਾਂ ਨਾਲ ਜ਼ਰੂਰ ਵਿਚਰੋ। ਜਿਹੜੇ ਡੀਮੋਟੀਵੇਟ ਕਰਦੇ ਆ ਉਹਨਾਂ ਤੋਂ ਦੂਰ ਰਹੋ, ਇਕੱਲੇ ਰਹੋ ਉਹਨਾਂ ਤੋਂ, ਠੀਕ ਆ ਨਾ। ਇਹ ਚੀਜ਼ ਕਹਿਣ ਦਾ ਮਤਲਬ ਹੈ, ਇਸ ਵੀਡੀਓ ਦਾ ਮਤਲਬ ਇਹ ਸੀਗਾ ਨਾ। ਸੋ ਇਕੱਲੇ ਰਹਿਣ ਦੇ ਬਹੁਤ ਫਾਇਦੇ ਨੇ, ਸੋਚ ਬਦਲੋ ਤੇ ਸਮਾਂ ਦੇਖੋ ਕਿੰਨਾ ਵਧੀਆ ਹੈਗਾ, ਲਾਈਫ ਬਹੁਤ ਵਧੀਆ ਨਿਕਲੇਗੀ। ਉਹ ਤੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।